SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਲੈ ਕੇ ਅਸੀਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹੋ ਗਏ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਬਹੁਤ-ਬਹੁਤ ਸਵਾਗਤ ਹੈ ਜੀ।
ਤਾਂ ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ਉਸ ਖਬਰ ਦੀ ਜਿਸ ਖਬਰ ਨੇ ਆਪਣਾ ਧਿਆਨ, ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚਿਆ ਹੋਇਆ ਹੈ ਜੀ। Bharat ਨੇ ਪਾਕਿਸਤਾਨ ਤੇ ਹਮਲਾ ਕਰ ਦਿੱਤਾ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ, Bharat ਨੇ ਪਾਕਿਸਤਾਨ ਦੇ ਅੱਤਵਾਦੀ ਟਿਕਾਣਿਆਂ ਦੇ ਉੱਤੇ ਹਮਲਾ ਕੀਤਾ ਤੇ ਜਿੰਨੀ ਕੁ ਜਾਣਕਾਰੀ ਹੁਣ ਤੱਕ ਆਈ ਹੈ, ਦੇਖੋ ਗੱਲ ਇਹ ਜੀ ਕਿ ਮੌਤਾਂ ਦੀ ਅੰਕੜਿਆਂ ਦੀ ਜਾਣਕਾਰੀ ਦੇ ਵਿੱਚ ਲਗਾਤਾਰ ਤਬਦੀਲੀ ਆ ਰਹੀ ਹੈ, ਪਰ ਇਹ ਪਤਾ ਲੱਗਾ ਜੀ ਕਿ Bharat ਨੇ ਏਅਰ ਸਟ੍ਰਾਈਕ ਕੀਤੀ ਹੈ, ਜਿਵੇਂ ਕਿ ਪੁਲਵਾਮਾ ਹਮਲੇ ਤੋਂ ਬਾਅਦ ਕੀਤੀ ਸੀ ਤੇ ਉਸੇ ਤਰੀਕੇ ਦੇ ਨਾਲ ਹੁਣ ਪਹਿਲਗਾਮ ਹਮਲੇ ਤੋਂ ਬਾਅਦ Bharat ਦੇ ਵੱਲੋਂ ਪਾਕਿਸਤਾਨ ਵਾਲੇ ਪਾਸੇ ਤੇ ਪਾਕਿਸਤਾਨ ਦੇ ਕਬਜ਼ੇ ਵਾਲੇ ਕਸ਼ਮੀਰ ਦੇ ਵੱਲ ਇੱਥੇ ਏਅਰ ਸਟ੍ਰਾਈਕ ਕੀਤੀ ਆ ਤੇ ਜਾਣਕਾਰੀ ਮੁਤਾਬਕ ਰਾਤੀ ਤਕਰੀਬਨ ਡੇਢ ਵਜੇ ਇਹ ਹਮਲਾ ਕੀਤਾ ਗਿਆ, ਹਵਾਈ ਹਮਲਾ, ਤੇ ਚੌਵੀ ਮਿਜ਼ਾਈਲਾਂ ਦਾਗੀਆਂ ਗਈਆਂ। ਪਹਿਲਾਂ ਖਬਰ ਆਈ ਜੀ ਕਿ ਤੀਹ ਤੋਂ ਵੱਧ ਲੋਕਾਂ ਦੀ ਤੇ ਅੱਤਵਾਦੀਆਂ ਦੀ ਮੌਤ ਹੋਈ ਹੈ। ਹੁਣ ਮੀਡੀਆ ਇਹ ਵੀ ਗੱਲ ਕਹੀ ਜਾਂਦਾ ਕਿ ਸੌ ਅੱਤਵਾਦੀਆਂ ਦੀ ਮੌਤ ਹੋਈ ਹੈ। ਪਤਾ ਨਹੀਂ ਇਹ ਅੰਕੜਾ ਮੁਕੰਮਲ ਕੀ ਹੋਊਗਾ, ਪਰ ਹਾਂ ਮੌਤਾਂ ਹੋਈਆਂ, ਉਹਦੇ ਵਿੱਚ ਆਮ ਲੋਕ ਵੀ ਸ਼ਾਇਦ ਕੋਈ ਹੋਣ ਤੇ ਉਹਦੇ ਵਿੱਚ ਅੱਤਵਾਦੀਆਂ ਦੀ ਵੱਡੀ ਗਿਣਤੀ ਜਿਵੇਂ ਕਿ ਜਾਣਕਾਰੀ ਮਿਲੀ ਆ। ਪਰ ਦੂਜੀ ਗੱਲ ਇਹ ਜੀ ਕਿ ਭਾਰਤੀ ਫੌਜ ਨੇ ਕਿਹਾ ਜੀ ਕਿ ਸਿਰਫ ਅੱਤਵਾਦੀ ਟਿਕਾਣਿਆਂ ਦੇ ਉੱਤੇ ਹਮਲਾ ਕੀਤਾ ਗਿਆ, ਜਿਹੜੇ ਆਮ ਲੋਕ ਆ ਜਾਂ ਜਿਹੜੇ ਫੌਜੀ ਟਿਕਾਣੇ ਆ ਇਹਨਾਂ ਦੇ ਉੱਤੇ ਨਹੀਂ। ਜਿਹੜੇ ਇਹ ਹਮਲੇ ਕੀਤੇ ਆ ਇਹ ਬਹਾਵਲਪੁਰ, ਮੁਰੀਦਕੇ, ਬਾਗ, ਕੋਟਲੀ ਤੇ ਮੁਜ਼ੱਫਰਾਬਾਦ ਕੀਤੇ ਗਏ ਆ। ਪਾਕਿਸਤਾਨੀ ਮੀਡੀਆ ਦੇ ਤੇ ਭਾਰਤੀ ਮੀਡੀਆ ਦੇ ਵਿਚਾਰ ਵੱਖੋ ਵੱਖਰੇ ਆ। ਭਾਰਤੀ ਫੌਜ ਨੇ ਗੱਲ ਕਹੀ ਆ ਕਿ ਇਹ ਨਿਸ਼ਾਨੇ ਜੈਸ਼-ਏ ਮੁਹੰਮਦ ਦੇ ਚਾਰ, ਲਸ਼ਕਰ-ਏ ਤੋਇਬਾ ਦੇ ਤਿੰਨ ਤੇ ਹਿਜ਼ਬੁਲ ਮੁਜਾਹਿਦੀਨ ਦੇ ਦੋ ਅੱਤਵਾਦੀ ਟਿਕਾਣਿਆਂ ਤੇ ਹਮਲੇ ਹੋਏ ਆ। ਸੋ ਇਸ ਹਮਲੇ ਦੇ ਮੌਕੇ, ਇਹ ਸਾਰੇ ਵਰਤਾਰੇ ਦੇ ਮੌਕੇ Bharat ਦੇ ਲੋਕਾਂ ਨੂੰ ਵੀ ਤੇ ਉਧਰਲੇ ਲੋਕਾਂ ਨੂੰ ਵੀ ਬੇਨਤੀ ਇਹ ਆ ਕਿ ਭਾਈ ਅਫਵਾਹਾਂ ਨਾ ਫੈਲਾਈਆਂ ਜਾਣ, ਜਿੰਨੀ ਜਾਣਕਾਰੀ ਹੋਵੇ ਓਨੀ ਜਾਣਕਾਰੀ ਹੀ ਸਾਂਝੀ ਕੀਤੀ ਜਾਵੇ, ਕਿਉਂਕਿ ਬਹੁਤੀ ਵਾਰ ਅਸੀਂ ਕੀ ਕਰਦੇ ਜੀ ਕਿ ਗੱਲ ਨੂੰ ਵਧਾ ਚੜਾ ਕੇ ਪੇਸ਼ ਕਰਦੇ ਹਾਂ, ਗੱਲ ਨੂੰ ਕੋਲੋਂ ਮਸਾਲਾ ਲਾ ਕੇ ਪੇਸ਼ ਕਰ ਦਿੰਦੇ ਹਾਂ, ਚਿੜੀਆਂ ਦੀ ਮੌਤ ਗਵਾਰਾਂ ਦਾ ਹਾਸਾ, ਉਹ ਗੱਲ ਬਣ ਜਾਂਦੀ ਆ। ਸੋ ਇਸ ਗੱਲ ਦੀ ਗੰਭੀਰਤਾ ਨੂੰ ਸਮਝਿਆ ਜਾਵੇ ਵੀ ਭਾਈ ਅਸੀਂ ਲੋਕਾਂ ਦੇ ਵਿੱਚ ਦਹਿਸ਼ਤ ਨਾ ਫੈਲਾਈਏ, ਜੋ ਹੈ ਉਹ ਸਾਡੇ ਸਾਹਮਣੇ ਆ ਤੇ ਜੋ ਸਾਡੀ ਫੌਜ ਜਾਂ ਸਾਡੇ ਦੇਸ਼ ਦੇ ਹਿੱਤਾਂ ਵਿੱਚ ਜੋ ਕੀਤਾ ਜਾਂਦਾ ਉਹਦੇ ਉੱਤੇ ਸਾਨੂੰ ਅਮਲ ਕਰਨਾ ਚਾਹੀਦਾ। ਪਰ ਕਈ ਲੋਕ ਚੱਕਵੀਆਂ ਗੱਲਾਂ ਕਰਨ ਦੇ ਆਦੀ ਹੁੰਦੇ ਆ, ਉਹਨਾਂ ਨੂੰ ਮੇਰੀ ਬੇਨਤੀ ਕਿ ਭਾਈ ਇੱਦਾਂ ਦਾ ਕੁਝ ਨਾ ਕੀਤਾ ਜਾਵੇ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਅਫਵਾਹਾਂ ਦਾ ਦੌਰ ਵੀ ਜ਼ੋਰਾਂ ਦੇ ਉੱਪਰ ਹੈ। ਸੋਸ਼ਲ ਮੀਡੀਆ ਦੇ ਉੱਪਰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਅੱਗੇ ਤੋਂ ਅੱਗੇ ਫੈਲਾਈਆਂ ਜਾ ਰਹੀਆਂ ਨੇ, ਪਰ ਪਾਕਿਸਤਾਨ ਦੇ ਨਾਲ ਇਹ ਜਿਹੜਾ ਤਣਾਅ ਇਸ ਦੌਰਾਨ ਕਹਿੰਦੇ ਮੌਕ ਡਰਿਲ ਵੀ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਹੋਣੀ ਹੈ ਜੀ ਤੇ ਕਈਆਂ 'ਚ ਹੋ ਵੀ ਗਈ ਹੈ।
ਹਾਂ ਬਿਲਕੁਲ ਜੀ ਬਿਲਕੁਲ, ਇਹ ਵੀ ਗੱਲ ਬੜੀ ਸਮਝਣ ਵਾਲੀ ਹੈ ਕਿ ਮੌਕ ਡਰਿਲ ਕੀ ਹੁੰਦੀ ਹੈ, ਕਿਉਂਕਿ ਕਈ ਲੋਕ ਇਹ ਗੱਲ ਮੰਨੀ ਬੈਠੇ ਕਿ ਮੌਕ ਡਰਿਲ ਦਾ ਮਤਲਬ ਜੰਗ ਲੱਗ ਗਈ। ਮੌਕ ਡਰਿਲ ਦਾ ਮਤਲਬ ਜੰਗ ਲੱਗ ਗਈ ਬਿਲਕੁਲ ਨਹੀਂ ਹੁੰਦਾ। ਮੌਕ ਡਰਿਲ ਦਾ ਮਤਲਬ ਇਹ ਹੁੰਦਾ ਕਿ ਜੰਗ ਲੱਗਣ ਦੀ ਸਥਿਤੀ ਦੇ ਵਿੱਚ ਅਸੀਂ ਕੀ ਕਰਨਾ, ਜੇਕਰ ਜੰਗ ਲੱਗੇ ਤਾਂ ਉਹਦੇ ਲਈ ਅਭਿਆਸ ਕਰਕੇ ਰੱਖਣਾ। ਇਹ ਅਸਲ ਦੇ ਵਿੱਚ ਇੱਕ ਅਭਿਆਸ ਪ੍ਰਕਿਰਿਆ ਦਾ ਹਿੱਸਾ ਵੀ ਜੇ ਜੰਗ ਲੱਗ ਜਾਂਦੀ ਹੈ ਤਾਂ ਫਿਰ ਅਸੀਂ ਕੀ ਕਰਨਾ। ਜਿਵੇਂ ਆਪਾਂ ਮੰਨ ਲਓ ਉਦਾਹਰਨ ਦੇ ਤੌਰ ਦੇ ਉੱਤੇ ਕੋਈ ਕੰਮ ਬਹੁਤ ਲੰਮੇ ਸਮੇਂ ਤੋਂ ਛੱਡਿਆ ਹੋਵੇ, ਫਿਰ ਆਪਾਂ ਨੂੰ ਉਹ ਕੰਮ ਕਰਨਾ ਹੋਵੇ, ਆਪਾਂ ਉਹਨੂੰ ਕਰਨ ਤੋਂ ਪਹਿਲਾਂ ਇੱਕ ਰਿਹਰਸਲ ਕਰਦੇ ਹਾਂ। ਇਹ ਉਸ ਰੂਪ ਦੇ ਵਿੱਚ ਆ। ਉੱਨੀ ਸੌ ਇਕਹੱਤਰ ਦੇ ਵਿੱਚ ਇਹ ਮੌਕ ਡਰਿਲ ਹੋਈ ਸੀ, ਉਸ ਤੋਂ ਬਾਅਦ ਇਹ ਹੁਣ ਕੀਤੀ ਜਾ ਰਹੀ ਆ। ਅੱਜ Bharat ਦੇ ਦੋ ਸੌ ਚੁਤਾਲੀ ਜ਼ਿਲ੍ਹਿਆਂ ਦੇ ਵਿੱਚ ਮੌਕ ਡਰਿਲ ਕੀਤੀ ਜਾਣੀ ਹੈ। ਦੂਜੀ ਮਹੱਤਵਪੂਰਨ ਗੱਲ ਹੈ ਕਿ ਜਿਹੜੀ ਇਹ ਮੌਕ ਡਰਿਲ ਆ, ਇਹਦੇ ਵਿੱਚ ਸਾਇਰਨ ਵੱਜਣਗੇ, ਇਹਦੇ ਵਿੱਚ ਬਲੈਕ ਆਊਟ ਹੋਊਗਾ ਪੰਦਰਾਂ ਵੀਹ ਮਿੰਟ ਦਾ। ਇਹਦੇ 'ਚ ਕੀ ਕੀ ਹੁੰਦਾ ਵੀ ਮੰਨ ਲਓ ਕੋਈ ਦੁਸ਼ਮਣ ਦੇਸ਼ ਦੇ ਵੱਲੋਂ ਹਵਾਈ ਹਮਲਾ ਕੀਤਾ ਜਾਵੇ ਤੇ ਉਸ ਵੇਲੇ ਸਾਇਰਨ ਵਜਾਇਆ ਜਾਂਦਾ ਫਿਰ ਭਾਈ ਜੰਗ ਲੱਗ ਗਈ ਆ, ਲੋਕ ਸੁਰੱਖਿਅਤ ਥਾਵਾਂ ਦੇ ਵੱਲ ਰਹਿਣ, ਲੋਕ ਆਪਦਾ ਖਾਣ ਪੀਣਾ ਜਿਹੜਾ ਜਾਂ ਆਪਣੀਆਂ ਟਾਰਚਾਂ ਜਾਂ ਥੋੜ੍ਹੀ ਜਿਹੀ ਨਕਦੀ ਆ ਜਿਹੜੀ ਉਹ ਆਪਣੇ ਕੋਲ ਜ਼ਰੂਰ ਰੱਖਣ, ਵੀ ਪਤਾ ਨਹੀਂ ਹਾਲਾਤ ਕਿਹੋ ਜਿਹੇ ਬਣਨ। ਦੂਜੀ ਗੱਲ ਇਹ ਹੁੰਦੀ ਵੀ ਜਦੋਂ ਹੁਣ ਹਨੇਰਾ ਤਾਂ ਕੀਤਾ ਜਾਂਦਾ ਵੀ ਟਰਾਇਲ ਕਰਕੇ ਦੇਖਿਆ ਜਾਂਦਾ ਵੀ ਜੇਕਰ ਹਵਾਈ ਹਮਲਾ ਹੋਵੇ ਤਾਂ ਬਿਲਕੁਲ ਬੱਤੀਆਂ ਬੰਦ ਹੋਣ, ਤੇ ਕਿਉਂਕਿ ਜੇ ਬੱਤੀ ਜਗਦੀ ਹੋਈ ਤਾਂ ਫਿਰ ਦੁਸ਼ਮਣ ਨੂੰ ਪਤਾ ਲੱਗ ਜਾਂਦਾ ਵੀ ਇਸ ਥਾਂ ਤੇ ਵਸੋਂ ਹੋਊਗੀ, ਇੱਥੇ ਗੋਲਾ ਸੁੱਟਿਆ ਜਾਵੇ, ਇੱਥੇ ਹਮਲਾ ਕੀਤਾ ਜਾਵੇ। ਫਿਰ ਇਸ ਹਨੇਰੇ ਦੇ ਵਿੱਚ ਜ਼ਖਮੀ ਲੋਕਾਂ ਨੂੰ ਇੱਕ ਤੋਂ ਦੂਜੇ ਥਾਂ ਤੱਕ ਪਹੁੰਚਾਉਣ ਜਾਂ ਫਸਟ ਏਡ ਕਿਵੇਂ ਦਿੱਤੀ ਜਾਣੀ ਹੈ, ਇਹ ਵੀ ਤਿਆਰੀ ਕੀਤੀ ਜਾਂਦੀ ਹੈ ਵੀ ਜਿਵੇਂ ਨਕਲੀ ਜ਼ਖਮੀ ਬਣਾ ਕੇ ਉਹਨਾਂ ਦੀ ਕਿਵੇਂ ਆਪਾਂ ਸਿਹਤ ਸੰਭਾਲ ਕਰਨੀ ਹੈ ਇਸ ਤਰੀਕੇ ਦੇ ਨਾਲ। ਸੋ ਇਹ ਕੋਈ ਜੰਗ ਲੱਗਣ ਦੇ ਤੋਂ ਜ਼ਰੂਰੀ ਨਹੀਂ, ਇਹ ਜੇ ਕੋਈ ਕੁਦਰਤੀ ਆਫਤ ਹੋਵੇ ਜਾਂ ਕੋਈ ਜੰਗ ਲੱਗਣੀ ਹੋਵੇ, ਇਹ ਉਸ ਸਥਿਤੀ ਦੇ ਵਿੱਚ ਆ। ਇਹ ਹੈਗਾ ਜੀ ਡਿਫੈਂਸ ਐਕਟ ਉੱਨੀ ਸੌ ਅਠਾਹਠ ਦੀ ਧਾਰਾ ਉੱਨੀ ਦੇ ਤਹਿਤ ਤੇ ਪਤਾ ਲੱਗਾ ਜੀ ਕਿ ਇਹ ਜਿਹੜਾ ਕੱਲ੍ਹ Bharat ਦੇ ਗ੍ਰਹਿ ਵਿਭਾਗ ਦੇ ਵੱਲੋਂ ਤੇ ਇਹ ਹੁਕਮ ਜਾਰੀ ਕੀਤੇ ਗਏ ਜੀ ਕਿ ਮੌਕ ਡਰਿਲ ਵੱਖ-ਵੱਖ ਥਾਵਾਂ ਤੇ ਕੀਤੀ ਜਾਵੇ। ਲੋਕਾਂ ਨੂੰ ਅਸਲ ਦੇ ਵਿੱਚ ਆਪਣੀ ਜ਼ਿੰਦਗੀ ਬਚਾਉਣ ਦੇ ਲਈ ਦੱਸਿਆ ਜਾਂਦਾ ਵੀ ਭਾਈ ਤੁਸੀਂ ਆਪਣੀ ਜ਼ਿੰਦਗੀ ਕਿਵੇਂ ਬਚਾ ਸਕਦੇ ਆ, ਵੀ ਕਿਵੇਂ ਤੁਸੀਂ ਜ਼ਮੀਨ ਦੇ ਉੱਤੇ ਲੇਟ ਕੇ ਜਾਂ ਕਿਵੇਂ ਤੁਸੀਂ ਸੁਰੱਖਿਅਤ ਥਾਵਾਂ ਦੇ ਵੱਲ ਜਾ ਕੇ ਆਪਣੀ ਜ਼ਿੰਦਗੀ ਬਚਾਉਣੀ ਆ ਤੇ ਆਪਣੇ ਸਾਥੀਆਂ ਦੀ ਜ਼ਿੰਦਗੀ ਬਚਾਉਣੀ ਆ। ਬਾਕੀ ਇਹ ਵੀ ਜੀ ਕਿ ਇਹ ਇੱਕ ਰਿਹਰਸਲ ਹੋ ਜਾਂਦੀ ਵੀ ਭਾਈ ਸਾਡੇ ਸਾਇਰਨ ਸਹੀ ਵੱਜਦੇ ਆ ਕਿ ਨਹੀਂ, ਲੋਕ ਆ ਜਿਹੜੇ ਉਹ ਜਦੋਂ ਬੱਤੀਆਂ ਬੰਦ ਕਰ ਦਿੰਦੇ ਆ ਪਾਲਣ ਕਿੰਨਾ ਕਰਦੇ ਆ, ਸੋ ਸਾਡੀ ਤਿਆਰੀ ਕਿੰਨੀ ਕੁ ਆ, ਇਹ ਤਿਆਰੀਆਂ ਵੱਲ ਇਹ ਗੌਰ ਕਰਨ ਲਈ ਇੱਕ ਪ੍ਰਕਿਰਿਆ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਮੱਲਿਕਾਅਰਜੁਨ ਖੜਗੇ ਹੋਰਾਂ ਨੇ ਇੱਕ ਬਿਆਨ ਦਿੱਤਾ ਹੈ, ਜਿਸ ਬਿਆਨ ਨੇ ਸਿਆਸਤ ਜਿਹੜੀ ਭਖਾ ਦਿੱਤੀ ਹੈ। ਉਹ ਕਹਿੰਦੇ ਵੀ ਪ੍ਰਧਾਨ ਮੰਤਰੀ ਨੂੰ ਪਹਿਲਗਾਮ ਹਮਲੇ ਦੀ ਪਹਿਲਾਂ ਤੋਂ ਹੀ ਜਾਣਕਾਰੀ ਸੀ।
ਹਾਂ ਬਿਲਕੁਲ ਜੀ, ਦੇਖੋ ਇਹ ਤਾਂ ਆਪਾਂ ਜਾਣਦੇ ਜੀ ਕਿ ਸਾਡੇ ਦੇਸ਼ ਦੇ ਨੇਤਾਵਾਂ ਦਾ ਇੱਕ ਹਿੱਸਾ ਇਹਨਾਂ ਗੱਲਾਂ ਦੇ ਵਿੱਚ ਮਸਰੂਫ ਰਹਿੰਦਾ, ਉਹਨਾਂ ਦੇ ਲਈ ਇਹ ਗੱਲਾਂ ਬੜੀਆਂ ਜ਼ਰੂਰੀ ਹੈ, ਇਹ ਗੱਲਾਂ ਮਹੱਤਵਪੂਰਨ ਆ, ਕਿਉਂਕਿ ਉਹ ਰੋਟੀਆਂ ਸੇਕਣੀਆਂ ਉਹਨਾਂ ਨੇ। ਦੇਖੋ ਕੋਈ ਵੀ ਸਿਆਸੀ ਧਿਰ ਹੋਵੇ, ਉਹ ਸਿਆਸੀ ਧਿਰ ਇਸ ਵੇਲੇ ਸਮਰਪਿਤ ਨਹੀਂ ਹੈਗੀ। ਕੋਈ ਵੀ ਧਿਰ ਹੋਵੇ, ਉਹਨਾਂ ਦੇ ਵੱਲੋਂ ਜੋ ਕੁਝ ਕੀਤਾ ਜਾਂਦਾ, ਜੋ ਕੁਝ ਕਿਹਾ ਜਾਂਦਾ ਆਪਾਂ ਜਾਣਦੇ ਹਾਂ, ਤੇ ਜੋ ਜੋ ਕੁਝ ਇਸ ਵੇਲੇ ਹੋ ਰਿਹਾ ਉਹ ਵੀ ਆਪਾਂ ਜਾਣਦੇ ਹਾਂ, ਕਿਉਂਕਿ ਜੋ ਇਸ ਵੇਲੇ ਮੱਲਿਕਾਰਜੁਨ ਖੜਗੇ ਨੇ ਕਾਂਗਰਸ ਦੇ ਰਾਸ਼ਟਰੀ ਪ੍ਰਧਾਨ, ਉਹਨਾਂ ਨੇ ਗੱਲ ਕਹਿਤੀ ਆ ਕਿ ਪਹਿਲਗਾਮ ਹਮਲਾ ਜਿਹੜਾ, ਉਹ ਪਹਿਲਗਾਮ ਦੇ ਹਮਲੇ ਦੇ ਬਾਰੇ ਪ੍ਰਧਾਨ ਮੰਤਰੀ ਮੋਦੀ ਨੂੰ ਅਗਾਊਂ ਜਾਣਕਾਰੀ ਸੀ ਤੇ ਇਹ ਗੱਲ ਕਹੀ ਹੈ ਕਿ ਭਾਈ ਇਹ ਜਿਹੜੀ ਅਗਾਊਂ ਜਾਣਕਾਰੀ ਸੀ ਇਹਦੇ ਕਰਕੇ ਹੀ ਇਹਨਾਂ ਨੇ ਨਾ ਆਪਦਾ ਤਿੰਨ ਦਿਨ ਪਹਿਲਾਂ ਦੌਰਾ ਰੱਦ ਕਰਤਾ ਸੀਗਾ। ਇਹ ਗੱਲ ਕਹੀ ਹੈ ਕਿ ਭਾਈ ਇਹਨਾਂ ਦੇ ਵੱਲੋਂ ਇਹ ਸਾਰਾ ਕੁਝ ਸਮਝਿਆ ਗਿਆ ਸੀ, ਪਹਿਲਾਂ ਹੀ ਇਹ ਜਾਣਦੇ ਸੀਗੇ ਵੀ ਆਹ ਕੁਝ ਹੋ ਸਕਦਾ, ਆਹ ਕੁਝ ਨਹੀਂ ਹੋ ਸਕਦਾ, ਤੇ ਇਸ ਕਰਕੇ ਹੀ ਇਹਨਾਂ ਦੇ ਵੱਲੋਂ ਇਹ ਸਾਰਾ ਕੁਝ ਕੀਤਾ ਗਿਆ ਸੀ। ਸੋ ਵੇਹਨੇ ਭਾਈ ਕੀ ਬਣਦਾ, ਪਰ ਉਹਨਾਂ ਨੇ ਜਦੋਂ ਇਹ ਗੱਲ ਕਹਿਤੀ ਵੀ ਭਾਈ ਪ੍ਰਧਾਨ ਮੰਤਰੀ ਨੂੰ ਪਹਿਲਾਂ ਹੀ ਪਤਾ ਸੀ, ਏਜੰਸੀਆਂ ਦੀਆਂ ਕਨਸੂਆਂ ਮਿਲ ਗਈਆਂ ਸੀ ਵੀ ਇੱਥੇ ਹਮਲਾ ਹੋ ਸਕਦਾ, ਤੇ ਬੀਜੇਪੀ ਨੇ ਫਿਰ ਇਸ ਗੱਲ ਦੇ ਉੱਤੇ ਵਿਰੋਧ ਕਰਨਾ ਹੀ ਆ। ਉਹਨਾਂ ਨੇ ਕਿਹਾ ਜੀ ਕਿ ਇਹ ਜਿਹੜੀ ਕਾਂਗਰਸ ਆ ਇਹ ਤਾਂ ਵੈਸੇ ਹੀ ਪਾਕਿਸਤਾਨ ਦਾ ਪੱਖ ਪੂਰਦੀ ਆ, ਇਹ ਤਾਂ ਅੱਤਵਾਦ ਦੀ ਸਮਰਥਕ ਹੈਗੀ ਆ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਕਹੀਆਂ ਉਹਨਾਂ ਨੇ। ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਜਿਵੇਂ ਉਹ ਕਹਿੰਦੇ ਹੁੰਦੇ ਵੀ ਚਿੜੀਆਂ ਦੀ ਮੌਤ ਗਵਾਰਾਂ ਦਾ ਹਾਸਾ, ਤੇ ਉਹ ਗੱਲ ਬਣੀ ਪਈ ਹੈ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ ਜੀ, ਗੱਲ ਕਰਦੇ ਹਾਂ ਹੁਣ ਕਿ ਸਰਕਾਰ ਦੇ ਵੱਲੋਂ ਤਹਿਸੀਲਦਾਰਾਂ ਨੂੰ ਕਹਿੰਦੇ ਕਿ ਹੁਕਮ ਜਾਰੀ ਕਰ ਦਿੱਤੇ ਗਏ ਨੇ, ਕੀ ਹੁਕਮ ਨੇ ਇਹ?
ਦੇਖੋ, Punjab ਦੇ ਵਿੱਚ ਸਾਰੇ ਤਹਿਸੀਲਦਾਰ ਮਾੜੇ ਨਹੀਂ ਹੈਗੇ, ਪਰ ਜਿਹੜੇ ਲੋਕ ਨਹੀਂ ਸਹੀ ਕੰਮ ਕਰਦੇ ਉਹਦੇ ਬਾਰੇ ਵੀ ਸਾਰੇ ਜਾਣਦੇ ਆ। Punjab ਦੀ ਸਰਕਾਰ ਦੇ ਵੱਲੋਂ ਹੁਕਮ ਜਾਰੀ ਕੀਤਾ ਗਿਆ ਤਹਿਸੀਲਦਾਰਾਂ ਦੇ ਲਈ ਤੇ ਤੁਸੀਂ ਆਪਣੀ ਡਿਊਟੀ ਆ ਜਿਹੜੀ ਉਹ ਪੂਰੀ ਕਰਨੀ ਆ, ਵੇਲੇ ਸਿਰ ਆਉਣਾ। ਸਵੇਰੇ ਨੌ ਵਜੇ ਤੁਸੀਂ ਡਿਊਟੀ ਦੇ ਉੱਤੇ ਹਾਜ਼ਰ ਹੋ ਜਾਣਾ। ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਨੂੰ ਹੁਕਮ ਕੀਤਾ ਗਿਆ ਵੀ ਸਵੇਰੇ ਨੌ ਵਜੇ ਤੁਸੀਂ ਹਾਜ਼ਰ ਹੋ ਜਾਣਾ ਤੇ ਤੁਹਾਡੀ ਕੁਰਸੀ ਦੇ ਉੱਤੇ ਗੈਰ ਹਾਜ਼ਰੀ ਨਾ ਹੋਵੇ, ਤੁਸੀਂ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿਣਾ। ਤੇ ਜਿਹੜੇ ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਨੂੰ ਪਿਛਲੇ ਦਿਨੀਂ ਬਦਲਿਆ ਗਿਆ ਸੀ, ਜਿਨ੍ਹਾਂ ਦੀ ਟਰਾਂਸਫਰ ਹੋਈ ਆ, ਜਿਨ੍ਹਾਂ ਨੇ ਹਾਲੇ ਤੱਕ ਡਿਊਟੀ ਜੁਆਇਨ ਨਹੀਂ ਕੀਤੀ, ਤੇ ਪ੍ਰਸ਼ਾਸਨ ਨੂੰ ਇਹ ਗੱਲ ਕਹੀ ਗਈ ਆ ਵੀ ਉਹਨਾਂ ਦੀ ਥਾਂ ਦੇ ਉੱਤੇ ਬਦਲਵੇਂ ਪ੍ਰਬੰਧ ਕੀਤੇ ਜਾਣ। ਮੰਨ ਲਓ ਕਿਸੇ ਨੇ ਅੱਜ ਟਾਈਮ ਲਿਆ ਰਜਿਸਟਰੀ ਦਾ, ਉੱਥੇ ਤਹਿਸੀਲਦਾਰ ਜਾਂ ਨਾਇਬ ਤਹਿਸੀਲਦਾਰ ਆਵੇ ਨਾ, ਤੇ ਭਾਈ ਲੋਕ ਖੱਜਲ ਹੁੰਦੇ ਰਹਿਣ, ਤੇ ਇਸ ਤਰੀਕੇ ਦੇ ਨਾਲ ਉਹ ਕਹਿੰਦੇ ਜੀ ਕੰਮ ਨਹੀਂ ਚੱਲੂਗਾ। ਸੋ ਆਹ ਗੱਲ ਕਹੀ ਗਈ ਆ। ਸੋ ਮੈਨੂੰ ਲੱਗਦਾ ਜੀ ਕਿ ਇਹ ਇੱਕ ਚੰਗੀ ਗੱਲ ਆ, ਇੱਕ ਚੰਗੀ ਪ੍ਰਕਿਰਿਆ। ਜਿਹੜੇ ਵੀ ਲੋਕ ਡਿਊਟੀਆਂ ਕਰਦੇ ਆ, ਜਿਹੜੇ ਸਰਕਾਰੀ ਪੋਸਟਾਂ ਦੇ ਉੱਤੇ ਹੈਗੇ ਆ, ਉਹ ਭਾਈ ਆਪਣੀ ਤਨਦੇਹੀ ਦੇ ਨਾਲ ਡਿਊਟੀ ਕਰਨ। ਸਮੇਂ ਦੀ ਲੋੜ ਤਾਂ ਇਹ ਆ। ਇੱਕ ਪਾਸੇ ਉਹ ਲੋਕ ਵੀ ਆ ਜਿਹੜੇ ਕਿ ਇਹਨਾਂ ਤੋਂ ਵੱਧ ਪੜ੍ਹੇ ਲਿਖੇ ਆ, ਪਰ ਉਹ ਬੇਰੁਜ਼ਗਾਰ ਆ। ਉਹ ਦਸ ਦਸ ਹਜ਼ਾਰ ਰੁਪਏ ਦੇ ਵਿੱਚ ਨੌਕਰੀਆਂ ਕਰਦੇ ਵੱਖ ਵੱਖ ਥਾਵਾਂ ਤੇ, ਲੱਖ ਲੱਖ ਰੁਪਈਆ ਲੈਣ ਵਾਲੇ ਕਈ ਵਾਰੀ ਨਖਰੇ ਕਰਨ ਲੱਗ ਜਾਂਦੇ ਆ। ਸੋ ਇਸ ਕਰਕੇ ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਣ ਦੀ ਲੋੜ ਆ। ਕੱਲੀਆਂ ਨਗੋਚਾਂ ਕੱਢੀ ਜਾਗੇ, ਸਰਕਾਰਾਂ ਆਹ ਨਹੀਂ ਕਰਦੀਆਂ, ਸਾਨੂੰ ਭੱਤਾ ਨਹੀਂ ਦਿੰਦੀਆਂ, ਸਾਨੂੰ ਫਲਾਣਾ ਨਹੀਂ ਕਰਦੀਆਂ। ਇਹ ਤਾਂ ਚਲੋ ਹੋਊਗਾ ਮੰਗਾਂ ਵਾਲੀ ਗੱਲ, ਪਰ ਤੁਸੀਂ ਜਿਹੜੇ ਫਰਜ਼ ਬਣਦੇ ਆ ਉਹਨਾਂ ਦੀ ਪੂਰਤੀ ਵੀ ਕਰੋ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਸ਼ੰਭੂ ਬਾਰਡਰ ਤੇ ਕਹਿੰਦੇ ਕਿ ਉੱਥੇ ਸ਼ੰਭੂ ਬਾਰਡਰ ਥਾਣੇ ਤੇ Punjab ਪੁਲਿਸ ਦਾ ਪਹਿਰਾ ਕਾਫੀ ਜ਼ਿਆਦਾ ਵੱਧ ਗਿਆ ਜੀ।
ਉਹ ਇਸ ਕਰਕੇ ਵੱਧ ਗਿਆ ਜੀ ਕਿਉਂਕਿ ਕਿਸਾਨਾਂ ਨੇ ਇਸ ਗੱਲ ਦਾ ਐਲਾਨ ਕੀਤਾ ਸੀ ਕਿ ਅਸੀਂ ਸ਼ੰਭੂ ਬਾਰਡਰ ਦੇ ਵੱਲ ਜਾ ਕੇ ਉੱਥੇ ਜਿਹੜਾ ਥਾਣਾ ਉਹਦਾ ਘਿਰਾਓ ਕਰਨਾ। ਕਿਸਾਨਾਂ ਨੇ ਇਹ ਗੱਲ ਇਸ ਕਰਕੇ ਕਹੀ ਸੀ ਵੀ ਪਿਛਲੇ ਦਿਨੀ ਸਾਡੇ ਜਿਹੜੇ ਆ ਇੱਥੋਂ ਟਿਕਾਣੇ ਪੱਟ ਦਿੱਤੇ ਗਏ ਸੀ ਸ਼ੰਭੂ ਤੇ ਖਨੌਰੀ ਬਾਰਡਰ ਤੋਂ, ਪੁਲਿਸ ਦੇ ਵੱਲੋਂ ਸਾਡੇ ਨਾਲ ਵਧੀਕੀ ਕੀਤੀ ਗਈ ਸੀ। ਇਸ ਕਰਕੇ ਡੱਲੇਵਾਲ ਗਰੁੱਪ ਤੇ ਕਈ ਹੋਰ ਕਿਸਾਨ ਜਥੇਬੰਦੀਆਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਸ਼ੰਭੂ ਥਾਣੇ ਦਾ ਘਿਰਾਓ ਕਰਨਾ। ਇਹ ਗੱਲ ਕਹੀ ਗਈ ਸੀ ਕਿ ਅਸੀਂ ਸ਼ੰਭੂ ਥਾਣੇ ਦਾ ਘਿਰਾਓ ਕਰਕੇ ਆਪਦਾ ਰੋਸ ਪ੍ਰਗਟਾਵਾਂਗੇ ਤੇ ਪੁਲਿਸ ਦੇ ਵੱਲੋਂ ਜ਼ਿਆਦਤੀ ਕੀਤੀ ਗਈ ਹੈ ਤੇ ਸਰਕਾਰ ਨੂੰ ਅਸੀਂ ਸਬਕ ਸਿਖਾਵਾਂਗੇ।
ਪਰ ਜਦੋਂ ਕੱਲ੍ਹ ਕਿਸਾਨ ਜਾਣ ਲੱਗੇ ਸੀ ਤਾਂ ਇਹਨਾਂ ਨੂੰ ਗੁਰਦੁਆਰਾ ਮੰਜੀ ਸਾਹਿਬ ਦੇ ਬਾਹਰ ਹੀ ਰੋਕ ਲਿਆ ਗਿਆ, ਇਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਗਿਆ। ਡੱਲੇਵਾਲ ਹੋਰਾਂ ਨੂੰ ਉਹਨਾਂ ਦੇ ਘਰ ਦੇ ਵਿੱਚ ਹੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਨਜ਼ਰਬੰਦ ਕਰ ਲਿਆ ਗਿਆ, ਉਹਨਾਂ ਨੂੰ ਹਾਊਸ ਅਰੈਸਟ ਕੀਤਾ ਗਿਆ। ਇਹ ਜਾਣਕਾਰੀਆਂ ਮਿਲੀਆਂ। ਇਹ ਉਹ ਵੇਲਾ ਜਦੋਂ Punjab ਦੀ ਸਰਕਾਰ ਇਹ ਗੱਲ ਕਹਿੰਦੀ ਆ, ਭਗਵੰਤ ਮਾਨ ਖੁਦ ਇਹ ਗੱਲ ਕਹਿੰਦੇ ਟਵਿੱਟਰ ਦੇ ਉੱਤੇ ਕਿ ਭਾਈ ਜਿਹੜੇ ਵੀ ਲੋਕ ਧਰਨੇ ਮੁਜ਼ਾਹਰੇ ਲਾਉਂਦੇ ਆ, ਜਿਹੜੇ ਰੇਲਾਂ ਰੋਕਦੇ ਆ, ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਊਗੀ, ਕਿਸੇ ਵੀ ਰੂਪ ਦੇ ਵਿੱਚ ਬਖਸ਼ੇ ਨਹੀਂ ਜਾਣਗੇ, ਕਿਉਂਕਿ ਇਹਨਾਂ ਦੇ ਕਰਕੇ ਤੇ ਆਮ ਲੋਕਾਂ ਦੀ ਖੱਜਲ ਖੁਆਰੀ ਹੁੰਦੀ ਆ। ਜਦ ਕਿ ਕਿਸਾਨ ਇਹ ਗੱਲ ਕਹਿੰਦੇ ਵੀ ਧਰਨਿਆਂ ਦੇ ਵਿੱਚੋਂ ਉੱਠੇ ਹੋਏ ਲੋਕ ਅੱਜ ਕੱਲ੍ਹ ਧਰਨਾ ਲਾਉਣ ਵਾਲਿਆਂ ਦੇ ਬਾਰੇ ਆਹ ਗੱਲਾਂ ਕਹਿੰਦੇ ਆ, ਸੋ ਉਹਨਾਂ ਨੇ ਆਹ ਗੱਲ ਕਹੀ ਆ। ਸੋ ਮੈਂ ਇਸ ਗੱਲ ਦੇ ਉੱਤੇ ਹੈਰਾਨ ਆ ਵੀ ਭਾਈ ਇਸ ਵੇਲੇ Punjab ਦੀ ਸਰਕਾਰ ਇਸ ਗੱਲ ਬਾਰੇ ਨਹੀਂ ਸੋਚਦੀ ਵੀ ਧਰਨੇ ਲੱਗਦੇ ਕਿਉਂ ਆ, ਧਰਨੇ ਲਾਏ ਜਾਂਦੇ, ਲੱਗਣ ਨਹੀਂ ਦੇਵਾਂਗੇ। ਆਹ ਤਾਂ ਗੱਲ ਕਹਿਤੀ, ਚਲੋ ਵਧੀਆ ਗੱਲ ਆ, ਲੋਕ ਵੀ ਚਾਹੁੰਦੇ ਸੜਕਾਂ ਦੇ ਉੱਤੇ ਧਰਨੇ ਨਾ ਲੱਗਣ, ਰੇਲਾਂ ਨਾ ਰੁਕਣ, ਪਰ ਇਹ ਰੁਕਦੀਆਂ ਕਿਉਂ ਆ? ਤੁਸੀਂ ਮੰਗਾਂ ਮੰਨਦੇ ਕਿਉਂ ਨਹੀਂ? ਮੰਗਾਂ ਮਨਵਾਉਣ ਦੇ ਲਈ ਧਰਨਿਆਂ ਦੀ ਨੌਬਤ ਕਿਉਂ ਆਉਂਦੀ ਆ? ਇਹਦੇ ਵੱਲ ਵੀ ਗੌਰ ਕਰਨੀ ਚਾਹੀਦੀ ਹੈ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਵਿਚਾਰਨ ਵਾਲਾ ਅਸਲ ਮੁੱਦਾ ਤਾਂ ਇਹੀ ਹੈ ਕਿ ਇਹਨਾਂ ਗੱਲਾਂ ਦੇ ਉੱਪਰ ਗੌਰ ਕੀਤੀ ਜਾਵੇ। ਇਸ ਤਰੀਕੇ ਦੇ ਨਾਲ ਜੇਕਰ ਲੋਕਾਂ ਤੋਂ ਹੱਕ ਖੋਹੇ ਜਾਣਗੇ, ਜੇਕਰ ਲੋਕਾਂ ਨੂੰ ਇਹ ਕਿਹਾ ਜਾਊਗਾ ਵੀ ਤੁਸੀਂ ਧਰਨਾ ਨਹੀਂ ਲਾ ਸਕਦੇ, ਵਿਰੋਧ ਪ੍ਰਦਰਸ਼ਨ ਨਹੀਂ ਕਰ ਸਕਦੇ, ਤਾਂ ਤੁਹਾਨੂੰ ਨਹੀਂ ਲੱਗਦਾ ਕਿ ਇਹਦੇ ਨਾਲ ਗੁੱਸਾ ਹੋਰ ਜ਼ਿਆਦਾ ਵਧੂਗਾ?
ਹਾਂ ਬਿਲਕੁਲ ਜੀ, ਦੇਖੋ ਤੇ ਇਹਦਾ ਦੂਰ ਰਸੀ ਨਤੀਜਾ ਵੋਟਾਂ ਦੇ ਉੱਤੇ, ਕਿਉਂਕਿ ਸਿਆਸਤਦਾਨ ਦੇ ਲਈ ਤਾਂ ਸਭ ਕੁਝ ਵੋਟਾਂ ਹੁੰਦੀਆਂ, ਕੋਈ ਮਰ ਜੇ ਕੋਈ ਜਿਉਂ ਪਏ ਉਹਦੇ ਨਾਲ ਉੱਤੇ ਉਹਦਾ ਕੋਈ ਸੰਬੰਧ ਨਹੀਂ ਹੁੰਦਾ ਗਾ। ਉਹਨਾਂ ਲਈ ਇਹ ਹੈ ਵੀ ਵੋਟਾਂ ਕਿੱਥੋਂ ਆ ਰਹੀਆਂ। ਜੇ ਆਪਾਂ ਇਹਨੂੰ ਸਿਰਫ ਵੋਟ ਨਾਲ ਵੀ ਜੋੜ ਕੇ ਦੇਖੀਏ ਤਾਂ ਲੋਕਾਂ ਦੀ ਜੇਕਰ ਇੱਛਾ ਮਧੋਲੀ ਜਾਊਗੀ ਤੇ ਫਿਰ ਭਾਈ ਆਉਂਦੇ ਸਮੇਂ ਦੇ ਵਿੱਚ ਵੋਟਾਂ ਦੇ ਉੱਤੇ ਵੀ ਅਸਰ ਇਹਦਾ ਪੈਣਾ ਹੀ ਹੈ। ਸੋ ਇਸ ਪ੍ਰਸੰਗ ਨੂੰ ਦੇਖਿਆ ਜਾਵੇ, ਦੇਖੋ ਅੱਜ ਜੇਕਰ ਕੋਈ ਬੰਦਾ ਆਪਦੀ ਮੰਗ ਨਾ ਮੰਨੇ ਜਾਣ ਕਰਕੇ ਸੜਕ ਤੇ ਬਹਿੰਦਾ, ਉਹ ਕੋਈ ਫੰਕਸ਼ਨ ਦੇ ਲਈ ਤਾਂ ਆਇਆ ਨਹੀਂ। ਜਦੋਂ ਅੰਨਾ ਹਜ਼ਾਰੇ ਦਾ ਅੰਦੋਲਨ ਸ਼ੁਰੂ ਹੋਇਆ ਸੀਗਾ ਉਸ ਵੇਲੇ ਆਮ ਆਦਮੀ ਪਾਰਟੀ ਹੈ ਜਿਹੜੀ ਉਦੋਂ ਨਾਲ ਸੀ, ਉਦੋਂ ਆਮ ਆਦਮੀ ਪਾਰਟੀ ਬਣਨ ਤੋਂ ਪਹਿਲਾਂ ਹੀ ਨਾਲ ਸੀਗੀ। ਇਹ ਵੀ ਉਸ ਅੰਦੋਲਨ ਦੇ ਵਿੱਚੋਂ ਨਿਕਲੀ ਆ। ਆਮ ਆਦਮੀ ਪਾਰਟੀ ਜਦੋਂ Punjab ਦੇ ਵਿੱਚ ਵਿਰੋਧੀ ਧਿਰ ਦੇ ਰੂਪ ਦੇ ਵਿੱਚ ਸੀ, ਕੋਈ ਦਿਨ ਐਸਾ ਹੁੰਦਾ ਹੀ ਨਹੀਂ ਸੀ ਜਦੋਂ ਸੜਕ ਦੇ ਵਿਚਾਲੇ ਨਹੀਂ ਬਹਿੰਦੇ। ਧਰਨੇ ਉਦੋਂ ਵੀ ਲੱਗਦੇ ਸੀ, ਉਦੋਂ ਵੀ ਜਿਹੜੇ ਰਾਹ ਰੋਕੇ ਜਾਂਦੇ ਸੀ, ਲੋਕਾਂ ਦੀ ਖੱਜਲ ਖੁਆਰੀ ਹੁੰਦੀ ਸੀ। ਸੋ ਗੱਲ ਇਹ ਕਿ ਇਸ ਵੇਲੇ ਇਹਨਾਂ ਗੱਲਾਂ ਨੂੰ ਸਮਝਣਾ ਚਾਹੀਦਾ ਵੀ ਅਸੀਂ ਤਾਂ ਆਪ ਇਹ ਕੁਝ ਕਰ ਕਰਕੇ ਆਪਦੀ ਹਾਈਪ ਬਣਾਉਂਦੇ ਰਹੇ ਹਾਂ ਤੇ ਇੱਥੋਂ ਤੱਕ ਪਹੁੰਚੇ ਹਾਂ। ਕੱਲਾ ਧਰਨਾ ਲਾਉਣ ਵਾਲੇ ਗਲਤ ਨਹੀਂ, ਧਰਨਾ ਲਾਉਣ ਦੀਆਂ ਮਜਬੂਰੀਆਂ ਪੈਦਾ ਕਰਨ ਵਾਲੇ ਲੋਕ ਵੀ ਗਲਤ ਹੈਗੇ ਆ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਅੰਮ੍ਰਿਤਪਾਲ ਸਿੰਘ ਦੀ। ਅੰਮ੍ਰਿਤਪਾਲ ਸਿੰਘ ਤੇ ਤੀਸਰੀ ਵਾਰ ਐਨ ਐਸ ਏ ਦੇ ਵਿਰੋਧ ਦੇ ਵਿੱਚ ਕਹਿੰਦੇ ਪ੍ਰਦਰਸ਼ਨ ਹੋ ਰਹੇ ਨੇ।
ਹਾਂ ਬਿਲਕੁਲ ਜੀ ਬਿਲਕੁਲ, ਅੰਮ੍ਰਿਤਪਾਲ ਸਿੰਘ ਦੇ ਉੱਤੇ ਆਪਾਂ ਜਾਣਦੇ ਕਿ ਤੀਜੀ ਵਾਰ ਐਨ ਐਸ ਏ ਲੱਗੀ ਆ, ਜਿਹਦੇ ਕਰਕੇ ਪਤਾ ਇਹ ਲੱਗਾ ਵੀ ਭਾਈ ਉਹ ਇਸ ਮਾਮਲੇ ਦੇ ਵਿੱਚ ਤੇ ਹੁਣ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਲੰਘੇ ਕੱਲ੍ਹ ਤੇ ਪ੍ਰਦਰਸ਼ਨ ਕੀਤਾ ਗਿਆ। ਇਹ ਪ੍ਰਦਰਸ਼ਨ ਰਣਜੀਤ ਐਵੀਨਿਊ ਤੋਂ amritsar ਤੋਂ ਸ਼ੁਰੂ ਹੋਇਆ ਤੇ ਇਹ ਡੀਸੀ ਦਫ਼ਤਰ ਤੱਕ ਚੱਲਿਆ। ਇਸ ਪ੍ਰਦਰਸ਼ਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਸੀਗੇ, ਜਾਂ ਕਹਿ ਲਈਏ ਅੰਮ੍ਰਿਤਪਾਲ ਦੇ ਸਮਰਥਕ ਸੀਗੇ, ਆਪਾਂ ਚਲੋ ਇਹ ਸ਼ਬਦ ਵਰਤ ਲੈਂਦੇ ਹਾਂ। ਇਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਭਾਈ ਇਸ ਗੱਲ ਨੂੰ ਸਮਝਣਾ ਚਾਹੀਦਾ ਵੀ ਭਾਈ ਉਹਦਾ ਕਸੂਰ ਨੀਗਾ ਕੋਈ, ਕਿਉਂਕਿ ਜਿਹੜੇ ਉਹਦੇ ਸ਼ੁਭ ਚਿੰਤਕ ਆ ਉਹ ਇਹ ਗੱਲ ਕਹਿੰਦੇ ਵੀ ਉਹਦਾ ਕਸੂਰ ਕੋਈ ਨੀਗਾ, ਇਹ ਸਿਰਫ ਤੇ ਸਿਰਫ ਜਾਣਬੁੱਝ ਕੇ ਸਿਆਸੀ ਤੌਰ ਦੇ ਉੱਤੇ ਵਰਤਿਆ ਜਾ ਰਿਹਾ। ਇਹ ਵੀ ਗੱਲ ਪਤਾ ਲੱਗੀ ਹੈ ਜੀ ਇਸ ਮਾਮਲੇ ਦੇ ਵਿੱਚ ਮਹੱਤਵਪੂਰਨ ਵੀ ਭਾਈ ਇਸ ਤੋਂ ਬਾਅਦ ਡੀਸੀ ਏਡੀਸੀ ਨੂੰ ਮੰਗ ਪੱਤਰ ਦਿੱਤਾ ਗਿਆ। ਏਡੀਸੀ ਨੂੰ ਮੰਗ ਪੱਤਰ ਦੇ ਕੇ ਗੱਲ ਕਹੀ ਗਈ ਹੈ ਵੀ ਭਾਈ ਇਹ ਬੰਦ ਕੀਤਾ ਜਾਵੇ ਸਾਰਾ ਕੁਝ, ਇਹ ਉਹਦੇ ਨਾਲ ਜ਼ਿਆਦਤੀ ਕਰਨੀ ਬੰਦ ਕੀਤੀ ਜਾਵੇ, ਜੋ ਧੋਖਾ ਧੱਕਾ ਕੀਤਾ ਜਾ ਰਿਹਾ ਇਹ ਗੱਲ ਬੰਦ ਹੋਣੀ ਚਾਹੀਦੀ ਹੈ। ਸੋ ਲੰਘੇ ਕੱਲ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵੱਲੋਂ ਤੇ ਡੀਸੀ ਦਫ਼ਤਰ ਤੱਕ ਪ੍ਰਦਰਸ਼ਨ ਕੀਤਾ ਗਿਆ। ਇਹਦੇ ਵਿੱਚ ਲੋਕਾਂ ਨੇ ਮੰਗ ਕੀਤੀ ਹੈ ਵੀ ਭਾਈ ਅੰਮ੍ਰਿਤਪਾਲ ਸਿੰਘ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਤੇ ਇਸ ਕਰਕੇ ਭਾਈ ਉਹਦੇ ਨਾਲ ਇਹ ਜ਼ਿਆਦਤੀ ਨਾ ਕੀਤੀ ਜਾਵੇ, ਕਿਉਂਕਿ ਇਸ ਤਰ੍ਹਾਂ ਦੀ ਜ਼ਿਆਦਤੀ ਕਰਨ ਦੇ ਨਾਲ ਤੇ ਲੋਕਾਂ ਦੇ ਵਿੱਚ ਗੁੱਸੇ ਦੀ ਲਹਿਰ ਪ੍ਰਚੰਡ ਹੁੰਦੀ ਹੈ।
ਜੀ ਟਹਿਣਾ ਸਾਹਿਬ, ਸੁਪਰੀਮ ਕੋਰਟ ਦੀ ਸਖਤ ਟਿੱਪਣੀ ਆਈ ਹੈ ਸਾਹਮਣੇ, ਬਰਖਾਸਤ ਜੱਜ ਨੂੰ ਬਹਾਲ ਕਰਨ ਦੇ ਹੁਕਮ ਦਿੱਤੇ ਨੇ, ਕੀ ਹੈ ਪੂਰਾ ਮਾਮਲਾ?
ਅਸਲ ਦੇ ਵਿੱਚ ਨਾ ਜੇ ਅੱਜ ਸੁਪਰੀਮ ਕੋਰਟ ਦੇ ਜੱਜ ਦੇ ਨਾਲ ਸੰਬੰਧਿਤ ਇਹ ਗੱਲ ਸਾਹਮਣੇ ਆ ਸਕਦੀ ਹੈ, ਇਹਦਾ ਮਤਲਬ ਇਹ ਜੀ ਕਿ Bharat ਦੇ ਵਿੱਚ ਕੋਈ ਜਾਤ ਪਾਤ ਮੁੱਕੀ ਨਹੀਂ। ਪਤਾ ਲੱਗਾ ਜੀ ਕਿ ਜਿਹੜੀ ਮੁਕੰਮਲ ਜਾਣਕਾਰੀ ਆ, ਬਰਨਾਲਾ ਦੇ ਪ੍ਰੇਮ ਕੁਮਾਰ ਛੱਬੀ ਅਪ੍ਰੈਲ ਵੀਹ ਸੌ ਚੌਦਾਂ ਨੂੰ ਐਡੀਸ਼ਨਲ ਜ਼ਿਲ੍ਹਾ ਤੇ ਸੈਸ਼ਨ ਜੱਜ ਬਣੇ ਸੀ। amritsar ਦੀ ਜ਼ਿਲ੍ਹਾ ਕੋਰਟ ਦੇ ਵਿੱਚ ਨਿਯੁਕਤ ਹੋਏ। ਇਹਨਾਂ ਦੇ ਕੋਲੇ ਇੱਕ ਰੇਪ ਦਾ ਕੇਸ ਆਇਆ, ਪਰ ਰੇਪ ਦੇ ਕੇਸ ਦਾ ਜਿਹੜਾ ਦੋਸ਼ੀ ਆ ਉਹਨੇ ਹਾਈ ਕੋਰਟ ਦੇ ਵਿੱਚ ਸ਼ਿਕਾਇਤ ਦਿੱਤੀ ਸੀ ਕਿ ਇਸ ਜੱਜ ਨੇ, ਯਾਨੀ ਕਿ ਪ੍ਰੇਮ ਕੁਮਾਰ ਨੇ, ਜਿਹੜੀ ਪੀੜਤ ਧਿਰ ਆ ਉਹਦੇ ਨਾਲ ਸਮਝੌਤੇ ਵਾਸਤੇ ਸੰਪਰਕ ਕੀਤਾ ਤੇ ਪੀੜਤਾ ਨੂੰ ਡੇਢ ਲੱਖ ਰੁਪਈਆ ਦਵਾਇਆ। ਹਾਈ ਕੋਰਟ ਨੇ ਇਸ ਗੱਲ ਦੀ ਵਿਜੀਲੈਂਸ ਪੜਤਾਲ ਸ਼ੁਰੂ ਕਰਤੀ। ਜਦੋਂ ਨਾ ਕਿਸੇ ਜੱਜ ਦੀ ਗੁਪਤ ਰਿਪੋਰਟ ਦੇ ਵਿੱਚ ਇਹ ਲਿਖਿਆ ਜਾਵੇ, ਗੁਪਤ ਤੌਰ ਤੇ ਇਨਕੁਆਰੀ ਹੋਵੇ ਤੇ ਉਹਦੀ ਰਿਪੋਰਟ 'ਚ ਲਿਖਿਆ ਜਾਵੇ ਇਮਾਨਦਾਰੀ ਸ਼ੱਕੀ, ਤਾਂ ਉਹਦੇ ਤੋਂ ਬਾਅਦ ਜੱਜ ਦਾ ਬਸ ਉਹ ਕੰਮ ਖਤਮ ਹੋ ਜਾਂਦਾ, ਉਹਦਾ ਕੈਰੀਅਰ ਫਿਨਿਸ਼ ਹੋ ਜਾਂਦਾ, ਕਿਉਂਕਿ ਜੱਜ ਦਾ ਸਾਰਾ ਕੰਮਕਾਜ ਖੜਾ ਹੀ ਇੱਕ ਭਰੋਸੇ ਦੇ ਉੱਤੇ ਹੁੰਦਾ ਵੀ ਭਾਈ ਇਹ ਕਾਨੂੰਨ ਦੇ ਉੱਤੇ ਪਹਿਰਾ ਦਿੰਦੇ, ਨਿਯਮਾਂ ਦੇ ਮੁਤਾਬਕ ਚੱਲਦੇ ਆ, ਇਹਨਾਂ ਦੇ ਵੱਲੋਂ ਕੁਝ ਵੀ ਐਸਾ ਨਹੀਂ ਕੀਤਾ ਜਾਂਦਾ। ਸੋ ਇਹ ਗੱਲ ਆ। ਪਰ ਜਦੋਂ ਇਹ ਗੱਲ ਲਿਖੀ ਗਈ ਤਾਂ ਫਿਰ ਬੰਦੇ ਦਾ ਕਰੀਅਰ ਤਬਾਹ ਹੋ ਗਿਆ ਸਮਝ ਲਓ। ਸੋ ਹੁਣ ਜਾਣਕਾਰੀ ਇਹ ਪ੍ਰਾਪਤ ਹੋਈ ਹੈ ਕਿ ਇਹ ਮਾਮਲਾ ਗਿਆ ਸੀਗਾ ਸੁਪਰੀਮ ਕੋਰਟ ਦੇ ਵਿੱਚ। ਸੁਪਰੀਮ ਕੋਰਟ ਦੇ ਵੱਲੋਂ ਇਸ ਮਾਮਲੇ ਤੇ ਤਿੱਖੀ ਟਿੱਪਣੀ ਕੀਤੀ ਗਈ ਆ ਕਿ ਜੱਜ ਆ ਜਿਹੜਾ ਇੱਕ ਮੋਚੀ ਦਾ ਪੁੱਤ ਇੱਥੋਂ ਤੱਕ ਕਿਵੇਂ ਪਹੁੰਚ ਗਿਆ, ਇਹਦੇ ਕਰਕੇ ਉਹਦੇ ਨਾਲ ਕਈ ਤਰ੍ਹਾਂ ਦੀਆਂ ਵਧੀਕੀਆਂ ਹੋਈਆਂ, ਇਹਨੂੰ ਤੁਰੰਤ ਬਹਾਲ ਕੀਤਾ ਜਾਵੇ, ਇਸ ਤਰੀਕੇ ਦੀ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ, ਇਹ ਗੱਲ ਕਹੀ ਗਈ ਆ। ਸੋ ਦੇਖਦੇ ਭਾਈ ਕੀ ਬਣਦਾ। ਪਰ ਗੱਲ ਇਹ ਵੀ ਜੇਕਰ ਇੱਕ ਜੱਜ ਦੇ ਨਾਲ ਇਹ ਕੁਝ ਹੋ ਸਕਦਾ ਤਾਂ ਤੁਸੀਂ ਇਹ ਦੇਖੋ ਵੀ ਸਾਡੇ ਭਾਰਤੀ ਸਮਾਜ ਦੇ ਵਿੱਚ ਹੋਈ ਕੀ ਕੀ ਜਾਂਦਾ। ਤੁਸੀਂ ਇਹ ਅੰਦਾਜ਼ਾ ਲਾ ਕੇ ਦੇਖੋ ਵੀ ਕੀ ਬਾਕੀ ਥਾਵਾਂ ਦੇ ਉੱਤੇ ਧੱਕੇਸ਼ਾਹੀ ਨਹੀਂ ਹੁੰਦੀ ਹੋਊਗੀ। ਜੇ ਇੱਕ ਜੱਜ ਦੇ ਨਾਲ ਇਹ ਕੁਝ ਹੁੰਦਾ ਤੇ ਫਿਰ ਬਾਕੀ ਥਾਵਾਂ ਦੇ ਉੱਤੇ ਆਮ ਲੋਕਾਂ ਦੇ ਨਾਲ ਕੀ ਕੀ ਹੁੰਦਾ ਹੋਊਗਾ ਜੀ।
ਜੀ ਬਿਲਕੁਲ ਸਹੀ। ਪਤਾ ਨਹੀਂ ਸਾਡੇ ਲੋਕ ਇਹਨਾਂ ਗੱਲਾਂ ਤੋਂ ਕਦੋਂ ਉੱਪਰ ਉੱਠਣਗੇ ਤੇ ਕਦੋਂ ਇਹ ਸਾਰੇ ਮਸਲੇ ਹੱਲ ਹੋਣਗੇ। ਖੈਰ ਟਹਿਣਾ ਸਾਹਿਬ, ਉਧਰ ਕਣਕ ਦੀ ਗੱਲ ਕਰਦੇ ਹਾਂ ਜੀ, ਹੁਣ ਤੱਕ ਤਾਂ ਸਾਰਾ ਕੁਝ ਸਾਂਭ ਲਿਆ ਗਿਆ ਹੋਊਗਾ, ਹੁਣ ਤੱਕ ਤਾਂ ਕਣਕ ਵਿਕ ਗਈ ਹੋਊਗੀ ਪੂਰਨ ਤੌਰ ਤੇ।
ਤਾਂ ਬਿਲਕੁਲ ਜੀ ਬਿਲਕੁਲ, ਕਣਕ ਵਿਕ ਗਈ ਹੈ ਜੀ, ਕਣਕ ਵਿਕੀ ਵੀ ਜਾਂਦੀ ਹੈ ਤੇ ਕਣਕ ਵਿਕ ਵੀ ਗਈ ਹੈ ਵੱਡੀ ਮਾਤਰਾ ਦੇ ਵਿੱਚ। ਤੇ ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਜਿਹੜੀ ਇਹ ਕਣਕ ਆ ਨਾ, ਅਸਲ ਦੇ ਵਿੱਚ ਉਹਦਾ ਕਈ ਥਾਵਾਂ ਤੋਂ ਖਬਰਾਂ ਆਉਂਦੀਆਂ ਜੀ ਕਿ ਮੰਡੀਆਂ ਦੇ ਵਿੱਚ ਢੇਰ ਲੱਗੇ, ਹਨੇਰੀ ਝੱਖੜ ਝੁੱਲਾ ਆਇਆ, ਜਿਹਦੇ ਕਰਕੇ ਫਸਲ ਬਰਬਾਦ ਵੀ ਹੋਈ ਆ, ਜਿਹੜੀ ਹੁਣ ਤੱਕ ਮੀਡੀਆ ਦੇ ਵਿੱਚ ਜਾਣਕਾਰੀ ਆਈ ਆ। ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਗੱਲ ਇਹ ਜੀ ਕਿ ਖੇਤਾਂ ਦੇ ਵਿੱਚ ਹੁਣ ਕਣਕ ਹੈ ਨਹੀਂ ਗੀ ਬਿਲਕੁਲ ਵੀ। ਹਾਂ, ਕਈ ਥਾਵਾਂ ਦੇ ਉੱਤੇ ਤੂੜੀ ਬਣਾਉਣ ਦਾ ਕੰਮ ਚੱਲ ਰਿਹਾ, ਜਿਹੜਾ ਕਿ ਥੋੜ੍ਹਾ ਜਿਹਾ ਲੇਟ ਲਤੀਫੀ ਦੇ ਵਿੱਚ ਵੀ ਹੁੰਦਾ, ਕਈ ਵਾਰੀ ਕੋਈ ਬੰਦਾ ਹੋਰ ਰੁਝੇਵੇਂ 'ਚ ਹੋਵੇ, ਕਈ ਵਾਰੀ ਕੋਈ ਮਸ਼ੀਨ ਨਾ ਮਿਲੇ, ਉਹਦੇ ਕਰਕੇ ਹਾਲੇ ਤੂੜੀ ਬਣਾਉਣ ਦਾ ਕੰਮ ਕਈ ਥਾਵਾਂ ਤੇ ਚੱਲ ਰਿਹਾ। ਪਰ ਬਹੁਤੀਆਂ ਥਾਵਾਂ ਦੇ ਉੱਤੇ ਕਣਕ ਆ ਜਿਹੜੀ ਉਹ ਵੱਢੀ ਜਾ ਚੁੱਕੀ ਆ, ਕੰਮ ਲਗਭਗ ਵੱਢੀ ਜਾ ਚੁੱਕੀ ਆ, ਤੂੜੀ ਬਣ ਰਹੀ ਆ ਤੇ ਮੰਡੀਆਂ ਦੇ ਵਿੱਚ ਕਣਕ ਦੇ ਢੇਰ ਪਏ ਜਿਹੜੇ ਕਿ ਗਿੱਲੇ ਹੋਏ ਆ, ਜਿਹੜੇ ਕਿ ਮੀਂਹ ਹਨੇਰੀ ਝੱਖੜ ਝੁੱਲੇ ਦੇ ਕਰਕੇ ਪ੍ਰਭਾਵਿਤ ਹੋਈ ਆ ਕਣਕ ਜੀ।
ਜੀ, ਤੇ Punjab ਦਾ ਮੌਸਮ ਠੀਕ ਹੈ ਜੀ?
Punjab ਦਾ ਮੌਸਮ ਠੀਕ ਹੈ ਜੀ, ਤਾਪਮਾਨ ਘਟਿਆ ਕਿਉਂਕਿ ਪੰਜ ਛੇ ਡਿਗਰੀਆਂ ਟੈਂਪਰੇਚਰ ਥੱਲੇ ਆਇਆ ਮੀਂਹ ਹਨੇਰੀ ਝੱਖੜ ਝੁੱਲੇ ਦੇ ਕਰਕੇ। ਇਸ ਵੇਲੇ ਵੀ ਜਦੋਂ ਮੈਂ ਖਬਰਾਂ ਦੀ ਸਾਂਝ ਪਾ ਰਿਹਾ ਤੇ ਬੱਦਲਵਾਈ ਹੈਗੀ ਆ। ਮੌਸਮ ਵਿਭਾਗ ਨੇ ਅੰਦਾਜ਼ਾ ਇਹ ਪੇਸ਼ ਕੀਤਾ ਵੀ ਆਉਂਦੇ ਬਹੱਤਰ ਘੰਟਿਆਂ ਦੇ ਵਿੱਚ Punjab ਦੇ ਵਿੱਚ ਕਈ ਥਾਵਾਂ ਤੇ ਕਣੀਆਂ ਪੈਣ ਦੀ ਆਸ ਹੈ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।